ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਸੱਜਣ ਮਿੱਤਰਾਂ ਨੂੰ ਜੋ Akaal Old Cycle page ਨਾਲ ਜੁੜੇ ਆ। ਤੇ ਅੱਜ ਤਿੰਨ ਦਸੰਬਰ ਦੋ ਹਜ਼ਾਰ ਪੱਚੀ ਤੇ ਆਪਣੇ ਕੋਲ ਸਾਈਕਲ ਲੈਣ ਆਇਆ, ਕਰਦੇ ਆ ਗੱਲਬਾਤ ਕਿੱਥੋਂ ਆਏ ਤੇ ਕਿਹੜਾ ਇਹਨਾਂ ਦਾ ਜ਼ਿਲ੍ਹਾ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਠੀਕ ਹੈ ਵੀਰ ਜੀ।
ਤੇ ਦੱਸਿਓ ਵੀਰੇ ਆਪਣੇ ਬਾਰੇ, ਕਿੱਥੋਂ ਆਏ ਤੁਸੀਂ?
ਸਾਡਾ ਪਿੰਡ ਝਾਮਟਾ ਵੀਰ ਜੀ।
ਠੀਕ ਹੈ ਜੀ।
ਲੁਧਿਆਣੇ ਦੇ ਕੋਲੇ।
ਠੀਕ ਹੈ ਜੀ ਵੀਰੇ।
ਹਾਂਜੀ, ਆਲੀ ਪਿੰਡ ਦੇ ਨਾਲ ਹੀ।
ਠੀਕ ਹੈ ਵੀਰੇ, ਸਾਈਕਲ ਲੱਗਿਆ ਵੀਰੇ ਸੋਹਣਾ ਚਲਾ ਕੇ?
ਬਹੁਤ ਵੀਰ ਹੈ, ਬਹੁਤ ਵਧੀਆ ਜੀ, ਬਹੁਤ ਵਧੀਆ।
ਜਿਵੇਂ ਆਪਾਂ ਗੇੜਾ ਚਲਾ ਦੇਖ ਕੇ ਆਏ ਨਾ ਜੀ।
ਹਾਂਜੀ, ਗੇੜਾ ਗੂੜਾ ਦੇਖ ਕੇ ਆਏ, ਪੂਰਾ ਵਧੀਆ।
ਤੇ ਕਿਵੇਂ ਵੀਰੇ, ਤੁਸੀਂ ਆਪਣੀ ਵੀਡੀਓ ਵਗੈਰਾ ਦੇਖੀ ਸੀਗੀ?
ਹਾਂਜੀ ਹਾਂਜੀ, ਵੀਡੀਓ ਦੇਖ ਕੇ ਆਏ ਸੀ ਵੀਰੇ ਤੁਹਾਡੀ।
ਠੀਕ ਆ, ਠੀਕ ਆ ਬਾਈ ਜੀ।
ਹਾਂਜੀ,
ਤੇ ਨਹੀਂ, ਵਧੀਆ ਗੱਲ ਆ ਵੀਰੇ, ਸਾਈਕਲਿੰਗ ਨਾਲ ਤੁਸੀਂ ਹੋਰ ਵੀ ਅੱਗੇ ਸੱਜਣ ਮਿੱਤਰ ਜੋੜੋ, ਹਨਾ ਜੀ?
ਬਿਲਕੁਲ ਬਿਲਕੁਲ।
ਤੇ ਬਾਕੀ ਆਪਣਾ ਸ਼ੇਅਰ ਕਰਿਓ, ਵੀਡੀਓ ਵਗੈਰਾ ਵੀ ਸ਼ੇਅਰ ਕਰਿਓ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਤੁਹਾਡਾ ਧੰਨਵਾਦ ਵੀਰੇ ਜਿਹੜਾ ਸਾਨੂੰ ਸੇਵਾ ਦਾ ਮੌਕਾ ਦਿੱਤਾ, ਤੁਸੀਂ ਅੱਜ ਸਾਈਕਲ ਲੈਣ ਆਏ ਸਾਤੋਂ, ਤੇ ਅੱਗੇ ਸ਼ੇਅਰ ਜ਼ਰੂਰ ਕਰਿਓ, ਹਨਾ ਜੀ? ਧੰਨਵਾਦ ਜੀ।
ਓਕੇ, ਠੀਕ ਹੈ ਵੀਰ ਜੀ, ਧੰਨਵਾਦ।
ਤੇ ਵੀਰ ਉਹਨਾਂ ਨੂੰ ਆਪਾਂ ਦਿੱਤਾ ਫਾਇਰਫੌਕਸ ਦਾ ਸਾਈਕਲ ਨੌ ਤਿੰਨ ਦੇ ਵਿੱਚ, ਹਾਈਡ੍ਰੋਲਿਕ ਦੀਆਂ ਬ੍ਰੇਕਾਂ, ਸ਼ੌਕਰ ਲੌਕ ਆਊਟ ਆ ਗਿਆ ਤੇ ਸ਼ੌਕਰ ਨਾਲ ਉਨੱਤੀ ਟਾਇਰ ਆ ਗਏ। ਤੇ ਕਹਿ ਲਈਏ ਕਮੀ ਪੇਸ਼ੀ ਕੋਈ ਨਹੀਂ ਸਾਈਕਲ ਦੇ ਵਿੱਚ, ਅਸੈਸਰੀ ਸਾਰੀ ਨਾਲ ਆ। ਚਾਰਜਰ ਮਾਡਲ ਆ ਇਹਨਾਂ ਦਾ, ਬਹੁਤ ਸੋਹਣਾ ਮਾਡਲ ਆ ਇਹ। ਤੇ ਇਹ ਆਪ- ਇਹਦੇ ਨਾਲ ਦਾ ਆਪਾਂ ਉੱਚੇ ਜਟਾਣੇ ਵੀ ਦਿੱਤਾ ਸੀ ਬਾਈ ਉਹਨਾਂ ਨੂੰ। ਤੇ ਸ਼ੁਕਰੀਆ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਜੀ।